ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ 8ਵੀਂ ਜਮਾਤ ਦੇ ਮੈਥ ਨਾਲ ਸੰਬੰਧਿਤ ਪੇਪਰ ਦੀ। ਤੋਂ ਸ਼ੁਰੂ ਕਰ ਦਿਆਂਗੇ। ਪਹਿਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜਾ ਜੋੜ ਦਾ ਸਹਿਚਾਰਤਾ ਗੁਣ ਹੈ? ਆਨਸਰ ਹੋਣਾ ਚਾਹੀਦਾ ਆਪਣੇ ਕੋਲ ਈੜੀ, ਈੜੀ ਆਨਸਰ ਸਹੀ ਸੀ। ਦੂਸਰਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜੀ ਸੰਖਿਆ ਦਾ ਗੁਣਾਤਮਕ ਉਲਟ ਸੰਭਵ ਨਹੀਂ? ਆਨਸਰ ਹੋਣਾ ਚਾਹੀਦਾ ਆਪਣੇ ਕੋਲ 0। ਤੀਸਰਾ ਪ੍ਰਸ਼ਨ, ਜੇਕਰ 2x 3 ਬਰਾਬਰ x 2 ਹੋਵੇ ਤਾਂ x ਕੀ ਹੋਵੇਗੀ? ਤਾਂ ਕੀ ਆਊ? X ਦਾ ਮੁੱਲ ਕੀ ਹੋਣਾ ਚਾਹੀਦਾ ਜੋ ਹੋ ਆਪਣੇ ਕੋਲੇ? ਸਹੀ ਆਨਸਰ ਹੋਣਾ ਸੀ ਜਿਹੜਾ ਆਪਣੇ ਕੋਲੇ ਤੀਸਰੇ ਦਾ, ਉਹ ਸੀਗਾ 5। ਚੌਥਾ, ਜੇਕਰ ਸਮ ਚਤੁਰਭੁਜ ਦੀਆਂ ਦੋ ਸਨਮੁਖ ਭੁਜਾਵਾਂ 6x ਅਤੇ 24 ਹਨ ਤਾਂ x ਦਾ ਮੁੱਲ ਕੀ ਹੋਵੇਗਾ? ਤਾਂ ਜੋ ਆਪਣੇ ਕੋਲ ਆਨਸਰ ਹੋਣਾ ਚਾਹੀਦਾ ਸਹੀ ਸੀ ਉਹ 4 ਆਨਸਰ ਸਹੀ ਹੋਣਾ ਸੀ। ਉਸ ਤੋਂ ਅੱਗੇ ਪੰਜਵਾਂ, 1 + 3 + 3 + 5 + 7 + 9 + 11 + 13 + 15 ਬਰਾਬਰ। ਤਾਂ ਜਿਹੜਾ ਸਹੀ ਆਨਸਰ ਹੋਣਾ ਚਾਹੀਦਾ ਆਪਣੇ ਕੋਲ ਸੀਗਾ 8 ਆਨਸਰ ਆਉਣਾ ਸੀ, 8 ਆਨਸਰ ਆਉਣਾ ਸਹੀ ਸੀ। ਅੱਗੇ ਗੱਲ ਕਰਦੇ ਹਾਂ ਆਪਾਂ ਛੇਵੇਂ ਪ੍ਰਸ਼ਨ ਦੀ। 625 ਦਾ ਇਕਾਈ ਦਾ ਅੰਕ ਕੀ ਹੋਵੇਗਾ? ਤੇ ਜਿਹੜਾ ਸਹੀ ਆਨਸਰ ਹੋਣਾ ਚਾਹੀਦਾ ਆਪਣੇ ਕੋਲ ਆਨਸਰ ਹੋਣਾ ਸੀ ਉਹ 5, 5 ਆਨਸਰ ਸਹੀ ਸੀ ਆਪਣੇ ਕੋਲ। ਸੱਤਵਾਂ, 108 ਨੂੰ ਕਿਹੜੀ ਸੰਖਿਆ ਨਾਲ ਗੁਣਾ ਕੀਤਾ ਜਾਵੇ ਕਿ ਉਹ ਪੂਰਨ ਘਣ ਬਣ ਜਾਵੇ? ਤਾਂ ਸਹੀ ਆਨਸਰ ਹੋਣਾ ਚਾਹੀਦਾ ਆਪਣੇ ਕੋਲੇ ਊੜਾ 2। ਅੱਠਵਾਂ, ATM ਦਾ ਅਰਥ ਲਿਖੋ। ਜੋ ਸਹੀ ਆਨਸਰ ਹੋਣਾ ਚਾਹੀਦਾ ਆਪਣੇ ਕੋਲ ਊੜਾ ਆਟੋਮੇਟਿਡ ਟੈਲਰ ਮਸ਼ੀਨ। ਨੌਵਾਂ, ਦੋ ਪਦੀ ਨੂੰ ਪਛਾਣੋ। ਆਨਸਰ ਜੀ ਜੋ ਆਪਣੇ ਕੋਲ ਸਹੀ ਊੜਾ 5x 2। ਅਗਲਾ, ਜੇਕਰ ਕਿਸੇ ਘਣ ਦੀ ਭੁਜਾ ਦੁੱਗਣੀ ਕਰ ਦਿੱਤੀ ਜਾਵੇ ਤਾਂ ਉਸ ਦਾ ਖੇਤਰਫਲ ਕੀ ਹੋਵੇਗਾ? ਤਾਂ ਸਹੀ ਆਨਸਰ ਆਉਣਾ ਸੀ ਆਪਣੇ ਕੋਲੇ 4 ਗੁਣਾ। ਅੱਗੇ, ਵਿਕਰਾਲ 4 cm ਅਤੇ 6 cm ਵਾਲੀ ਸਮ ਚਤੁਰਭੁਜ ਦਾ ਖੇਤਰਫਲ ਪਤਾ ਕਰੋ। ਤਾਂ ਆਪਣੇ ਕੋਲ ਜਿਹੜਾ ਸਹੀ ਆਨਸਰ ਸੀ ਜੋ ਸੀ ਊੜਾ 24, ਇਹ ਆਨਸਰ ਸਹੀ ਸੀ। ਅਗਲਾ, 5 ਦੀ 3 ਬਰੈਕਟ 4 ਦਾ ਕੀ ਮੁੱਲ ਹੋਵੇਗਾ? ਤਾਂ ਜੋ ਆਪਣੇ ਕੋਲ ਸਹੀ ਆਨਸਰ ਸੀ ਜੋ ਆੜਾ 5 ਦੀ ਪਾਵਰ 12। ਅਗਲਾ, 6.1.6 ਗੁਣਾ 10 ਦੀ ਪਾਵਰ 4 ਦਾ ਸਧਾਰਨ ਰੂਪ ਦੱਸੋ। ਆਨਸਰ ਸੀ ਆਪਣੇ ਕੋਲੇ ਸਹੀ ਆਨਸਰ 16,000। ਅਗਲਾ, 10xy ਅਤੇ 12y ਦਾ ਸਾਂਝਾ ਗੁਣਨਖੰਡ ਕੀ ਹੋਵੇਗਾ? ਜੋ ਆਪਣੇ ਕੋਲ ਸਹੀ ਸੀ ਜੀ ਉਹ ਆੜਾ 2xy। ਬਿੰਦੂ 7.727 ਦਾ ਭੁਜ ਕੀ ਹੋਊ ਇਹਦਾ ਆਨਸਰ ਆਉਣਾ ਜੋ ਆਪਣੇ ਕੋਲੇ ਆੜਾ ਦੂਸਰਾ। ਅੱਗੇ, ਬਰੈਕਟ a plus b bracket ਬੰਦ power 2 minus bracket a minus b bracket ਬੰਦ ਦੀ ਪਾਵਰ 2। ਸੋ ਸਹੀ ਆਨਸਰ ਹੋਣਾ ਜਿਹੜਾ ਉਹ ਸੀ ਆਪਣੇ ਕੋਲੇ ਆੜਾ ਆ ਸੱਸਾ 4ab ਜਿਹੜਾ ਉਹ ਆਨਸਰ ਆਪਣੇ ਕੋਲੇ ਆਉਣਾ ਸੀ। ਅੱਗੇ ਖਾਲੀ ਥਾਵਾਂ।
ਖਾਲੀ ਥਾਵਾਂ। ਪਹਿਲਾ, ਇੱਕ ਵਰਗ ਦੇ ਵਿਕਰਨ ਇੱਕ ਦੂਜੇ ਨੂੰ ਡੈਸ਼ ਤੇ ਕੱਟਦੇ ਹਨ। ਆਨਸਰ ਆਉਣਾ ਜਿਹੜਾ ਆਪਣੇ ਕੋਲੇ ਸਮਕੋਣ, ਸਮਕੋਣ ਆਉਣਾ ਸੀ। ਦੂਸਰਾ, ਪਾਈ ਚਾਰਟ ਵਿੱਚ ਸਾਰੇ ਕੇਂਦਰੀ ਕੋਣਾਂ ਦਾ ਜੋੜ ਡੈਸ਼ ਹੁੰਦਾ ਹੈ। ਆਨਸਰ ਆਉਣਾ 360 ਡਿਗਰੀ। ਤੀਸਰਾ, ਟਾਂਕ ਸੰਖਿਆ ਦਾ ਵਰਗ ਹਮੇਸ਼ਾ ਡੈਸ਼ ਹੁੰਦਾ ਹੈ। ਆਨਸਰ ਆਉਣਾ ਸੀ ਰਾਜੇ ਆਪਣੇ ਕੋਲੇ ਟਾਂਕ। ਚੌਥਾ, ਜੇਕਰ ਕਿਸੇ ਪੂਰਨ ਘਣ ਦਾ ਇਕਾਈ ਦਾ ਅੰਕ 2 ਹੋਵੇ ਤਾਂ ਉਸਦੇ ਘਣ ਮੂਲ ਦਾ ਇਕਾਈ ਦਾ ਅੰਕ ਡੈਸ਼ ਹੋਵੇਗਾ। ਆਨਸਰ ਆਉਣਾ ਸੀ ਰਾਜੇ ਆਪਣੇ ਕੋਲੇ 2, 2 ਆਉਣਾ ਸੀ। ਅੱਗੇ ਪੰਜਵਾਂ, GST ਵਿੱਚ ਡੈਸ਼ ਟੈਕਸ ਸਲੈਬਾਂ ਹਨ। ਕਿੰਨੀ ਆਉਣੀ ਸੀ ਜੀ? 4। ਛੇਵਾਂ, AM ਗੁਣਾ AN। Answer ਆਉਣਾ ਸੀ ਆਪਣੇ ਕੋਲੇ AN plus N। Cartesian ਸਮਤਲ ਦੀਆਂ ਲੇਟਵੀਆਂ ਰੇਖਾਵਾਂ ਨੂੰ ਡੈਸ਼ ਕਹਿੰਦੇ ਹਨ। ਤਾਂ ਕਹਿੰਦੇ ਆ ਜੀ ਉਹਨਾਂ ਨੂੰ ਭੁਜ, ਭੁਜ ਕਹਿੰਦੇ ਹੈਗੇ। ਅੱਗੇ ਸਹੀ ਗਲਤ। ਪਹਿਲਾ, 2x plus 3 ਬਰਾਬਰ 5y minus 2 ਇੱਕ ਚਾਲ ਵਿੱਚ ਰੇਖੀ ਸਮੀਕਰਨ ਹਨ। ਆਨਸਰ ਜੀ ਆਪਣੇ ਕੋਲ ਹੈ ਜੀ ਗਲਤ। ਦੂਸਰਾ, ਆਇਤ ਦੇ ਵਿਕਰਨ ਲੰਬਾਈ ਵਿੱਚ ਬਰਾਬਰ ਹੁੰਦੇ ਹਨ। ਆਨਸਰ ਆਉਣਾ ਜਿਹੜਾ ਆਪਣੇ ਕੋਲੇ ਸਹੀ। ਤੀਸਰਾ, ਜਦ ਇੱਕ ਸਿੱਕੇ ਨੂੰ ਉਛਾਲਿਆ ਜਾਂਦਾ ਹੈ ਤਾਂ ਕੁੱਲ ਸੰਭਾਵਿਤ ਨਤੀਜੇ 6 ਹੁੰਦੇ ਹਨ। ਆਨਸਰ ਆਉਣਾ ਸੀ ਆਪਣੇ ਕੋਲੇ ਗਲਤ।
ਚੌਥਾ, ਇੱਕ ਪਦੀ ਨੂੰ ਦੋ ਪਦੀ ਨਾਲ ਗੁਣਾ ਕਰਨ 'ਤੇ ਸਾਨੂੰ ਤਿੰਨ ਪਦੀ ਪ੍ਰਾਪਤ ਹੁੰਦਾ ਹੈ। ਆਨਸਰ ਆਉਣਾ ਸੀ ਆਪਣੇ ਕੋਲੇ ਗਲਤ। ਪੰਜਵਾਂ, ਸਮ ਚਤੁਰਭੁਜ ਦਾ ਖੇਤਰਫਲ ਬਰਾਬਰ ਵਿਕਰਣਾਂ ਦਾ ਗੁਣਨਫਲ। ਆਨਸਰ ਜਿਹੜਾ ਆਪਣੇ ਕੋਲੇ ਗਲਤ। ਜੇਕਰ ਇੱਕ ਰਾਸ਼ੀ ਵਿੱਚ ਵਾਧਾ ਹੋਣ 'ਤੇ ਦੂਸਰੀ ਰਾਸ਼ੀ ਵਿੱਚ ਵਾਧਾ ਹੁੰਦਾ ਹੈ ਤਾਂ ਇਹ ਰਾਸ਼ੀਆਂ ਸਿੱਧੇ ਅਨੁਪਾਤ ਵਿੱਚ ਹੁੰਦੀਆਂ ਹਨ। ਆਨਸਰ ਆਪਣੇ ਕੋਲੇ ਸਹੀ। ਛੇਵਾਂ, a minus b bracket ਬੰਦ ਪਾਵਰ 2 ਬਰਾਬਰ a the 2 minus b the 2 plus 2ab। Answer ਆਪਣੇ ਕੋਲ ਸੀ ਹੋਣਾ ਸੀ ਗਲਤ। ਇਹ ਸੀ ਰਾਜੇ ਪਹਿਲੇ ਪਾਰਟ ਦੀ ਮਹੱਤਵਪੂਰਨ ਵੀਡੀਓ। ਇਸ ਨੂੰ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ ਜੀ। ਅਗਲੇ ਭਾਗ ਦੀ ਵੀਡੀਓ ਆਪਾਂ ਅਗਲੇ ਭਾਗ ਵਿੱਚ ਬਣਾਵਾਂਗੇ। ਧੰਨਵਾਦ ਜੀ।